ਅੱਜ ਪੂਰੇ ਪੰਜਾਬ ਦੇ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਜਿੰਨੇ ਵੀ ਟੋਲ ਪਲਾਜ਼ੇ ਆ 13 ਦੇ ਕਰੀਬ, ਉਹ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉਹ ਫ੍ਰੀ ਕੀਤੇ ਜਾ ਰਹੇ ਨੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੰਗ ਉੱਠ ਰਹੀ ਹੈ। ਔਰ ਅੱਜ ਕੌਮੀ ਇਨਸਾਫ ਮੋਰਚੇ ਨੇ ਇਹ ਐਲਾਨ ਕੀਤਾ ਸੀ ਕਿ ਪੰਜਾਬ ਭਰ ਦੇ 13 ਦੇ ਕਰੀਬ ਟੋਲ ਪਲਾਜ਼ੇ ਜਿਹੜੇ ਆ ਉਹਨਾਂ ਨੂੰ ਫ੍ਰੀ ਕੀਤਾ ਜਾਏਗਾ। ਔਰ ਲੁਧਿਆਣਾ ਦੇ ਟੋਲ ਪਲਾਜ਼ੇ ਤੇ ਕੌਮੀ ਇਨਸਾਫ ਮੋਰਚੇ ਵਾਲੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ ਹੈ, ਉਹ ਇੱਥੇ ਪਹੁੰਚੇ ਨੇ ਔਰ ਟੋਲ ਪਲਾਜ਼ੇ ਨੂੰ ਫ੍ਰੀ ਕੀਤਾ ਗਿਆ। ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੇ ਆਗੂ ਹੈ ਉਹ ਹੌਲੀ ਹੌਲੀ ਕਰਕੇ ਇੱਥੇ ਪਹੁੰਚ ਰਹੇ ਨੇ ਔਰ ਟੋਲ ਪਲਾਜ਼ੇ ਨੂੰ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਹੈ। ਜਿਹੜੇ ਕੌਮੀ ਇਨਸਾਫ ਮੋਰਚੇ ਦੇ ਆਗੂ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਕਾਫੀ ਇਹ ਵੱਡਾ ਟੋਲ ਪਲਾਜ਼ਾ ਔਰ ਸਭ ਤੋਂ ਮਹਿੰਗਾ ਪੰਜਾਬ ਦਾ ਇਹ ਟੋਲ ਪਲਾਜ਼ਾ, ਜਿੱਥੇ 11 ਵਜੇ ਦਾ ਸਮਾਂ ਦਿੱਤਾ ਸੀ ਕੌਮੀ ਇਨਸਾਫ ਮੋਰਚੇ ਨੇ ਪੂਰੇ ਪੰਜਾਬ ਦੇ ਵਿੱਚ। ਔਰ ਜਿੰਨੇ ਵੀ ਆਗੂ ਹੈ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਟੋਲ ਪਲਾਜ਼ਾ ਦੇ ਕੈਬਿਨ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਟੋਲ ਪਲਾਜ਼ੇ ਦੇ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਔਰ ਪੂਰਨ ਤੌਰ ਤੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਟੋਲ ਪਲਾਜ਼ੇ ਇਸੇ ਤਰ੍ਹਾਂ ਗੱਡੀਆਂ ਇੱਥੋਂ ਫ੍ਰੀ ਲੰਘਣਗੀਆਂ ਬਿਨਾਂ ਪੈਸੇ ਦਿੱਤੇ। ਔਰ ਤੁਸੀਂ ਦੂਰੋਂ ਤਸਵੀਰਾਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਝੰਡੀਆਂ ਫੜ ਕੇ ਜਿਹੜੇ ਕੌਮੀ ਇਨਸਾਫ ਮੋਰਚਾ ਦੇ ਆਗੂ ਹੈ ਟੋਲ ਨੂੰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਹ ਮੰਗ ਚਲਦੀ ਆ ਰਹੀ ਹੈ। ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਚਾਹੇ ਉਹ ਬਾਕੀ ਹੋਰ ਜਥੇਬੰਦੀਆਂ ਦੀ ਗੱਲ ਕਰੀਏ, ਧਾਰਮਿਕ ਜਥੇਬੰਦੀਆਂ ਦੀ ਗੱਲ ਕਰੀਏ, ਸਾਰਿਆਂ ਦੀ ਹੀ ਇਹ ਮੰਗ ਹੈ ਕਿ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ। ਪਿਛਲੇ ਕਈ ਸਾਲਾਂ ਤੋਂ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ। ਜਿੰਨੇ ਆਗੂ ਹੈ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਕੱਠਾ ਹੋਏ ਹੋਏ ਨੇ ਔਰ ਟੋਲ ਪਲਾਜ਼ੇ ਨੂੰ ਇਹ ਬੰਦ ਕਰਵਾ ਰਹੇ ਨੇ। ਅੱਜ ਕਿੰਨੇ ਵਜੇ ਤੱਕ ਤੁਸੀਂ ਇਹ ਟੋਲ ਪਲਾਜ਼ਾ ਇੱਥੇ ਧਰਨਾ ਦੇਵੋਗੇ, ਇੱਥੇ ਰੋਸ ਮੁਜ਼ਾਹਰਾ ਕਰੋਗੇ? ਕਿੰਨੇ ਵਜੇ ਤੱਕ ਟੋਲ ਪਲਾਜ਼ਾ ਬੰਦ ਰਹਿਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜੋ ਸੰਯੁਕਤ ਕੌਮੀ ਇਨਸਾਫ ਮੋਰਚੇ ਨੂੰ ਕਾਲ ਸੀਗੀ ਕਿ 2 ਘੰਟੇ ਦੇ ਟੋਲ ਪਲਾਜ਼ੇ ਫ੍ਰੀ ਕਰਨੇ, ਪੰਜਾਬ ਵਿੱਚ ਕੁੱਲ 13 ਟੋਲ ਪਲਾਜ਼ੇ ਸੀ, ਜਿਹਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਵੀ ਸੀਗਾ। ਇਹ ਟੋਲ ਪਲਾਜ਼ਾ ਅੱਗੇ ਵੀ ਅਸੀਂ 1.5 ਸਾਲ 2 ਸਾਲ ਬੰਦ ਰੱਖਿਆ।
ਕਿਉਂਕਿ ਸਾਡਾ ਇਹਦੇ ਨਾਲ ਇਹਨਾਂ ਨਾਲ ਇੱਥੇ ਜ਼ਿਆਦਾ ਸਾਡਾ ਮੋਹ ਆ। ਇਸ ਕਰਕੇ ਜੋ ਸਾਨੂੰ ਸਭ ਤੋਂ ਪਹਿਲਾਂ ਜਿੱਥੇ ਅਸੀਂ ਕਿਸਾਨ ਆ, ਉੱਥੇ ਉਦੋਂ ਪਹਿਲਾਂ ਅਸੀਂ ਸਿੱਖ ਆ। ਜਿਹੜੇ ਸਿੱਖ ਸਾਡੇ ਜੇਲ੍ਹਾਂ ਦੇ ਵਿੱਚ ਸੜ ਰਹੇ ਮਰ ਰਹੇ, 30 30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਮਰਦਿਆਂ ਨੂੰ। ਅੱਜ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਸ ਪਾਸੇ ਕੋਈ ਧਿਆਨ ਨਹੀਂ ਦੇਈ। ਅਸੀਂ ਅੱਜ ਇੱਕ ਸਿੱਖ ਹੋਣ ਦੇ ਨਾਤੇ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ। ਇਕੱਠੇ ਹੋ ਕੇ ਆਣ ਕੇ ਜੋ ਟੋਲ ਪਲਾਜ਼ਾ ਸਾਨੂੰ ਕੌਮੀ ਇਨਸਾਫ ਮੋਰਚੇ ਦੀ ਕਾਲ ਸੀ, ਉਹਦੇ ਮੁਤਾਬਕ ਅਸੀਂ 2 ਘੰਟੇ ਦੇ ਟੋਲ ਪਲਾਜ਼ਾ ਫ੍ਰੀ ਕਰਾਂਗੇ। 11 ਤੋਂ 1 ਵਜੇ ਤੱਕ, ਪੂਰੇ 11 ਵਜੇ ਕੀਤਾ। ਕਾਨੂੰਨ ਦੀ ਉਲੰਘਣਾ ਨਹੀਂ ਕਰਦੇ। ਜੋ ਆਪਣੇ ਜਥੇਬੰਦੀਆਂ ਦਾ ਸਾਨੂੰ ਉੱਤੋਂ ਸਾਡੀਆਂ ਦਾ ਕੌਮੀ ਇਨਸਾਫ ਮੋਰਚੇ ਦਾ ਜੋ ਹਦਾਇਤ ਸੀ, ਉਹਦੇ ਮੁਤਾਬਕ 11 ਤੋਂ 1 ਵਜੇ ਤੱਕ ਇਹਨੂੰ ਫ੍ਰੀ ਰੱਖਾਂਗੇ।
ਅੱਛਾ, ਚੰਡੀਗੜ੍ਹ ਦੇ ਵਿੱਚ ਵੀ ਧਰਨਾ ਲਾਇਆ, ਕਈ ਰੋਸ ਮੁਜ਼ਾਹਰੇ ਕੀਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਅੱਜ 11 ਤੋਂ 2 ਵਜੇ ਤੱਕ ਤੁਸੀਂ ਇਹ ਟੋਲ ਫ੍ਰੀ ਕਰਵਾ ਰਹੇ ਹੋ, ਪੂਰੇ ਪੰਜਾਬ ਦੇ 13 ਟੋਲ ਪਲਾਜ਼ਾ ਨੂੰ ਫ੍ਰੀ ਕਰਾ ਰਹੇ ਹੋ। ਲੱਗਦਾ ਕਿ ਕੇਂਦਰ ਸਰਕਾਰ ਇਹ ਮੰਗਾਂ ਨੂੰ ਮੰਨੇਗੀ?
ਦੇਖੋ ਜੀ, ਸਾਡਾ ਜੋ ਸੰਯੁਕਤ ਕਿਸਾਨ ਮੋਰਚਾ ਜਾਂ ਕੌਮੀ ਇਨਸਾਫ ਕਮੇਟੀ ਵੱਲੋਂ ਜੋ ਕਾਲ ਸੀਗੀ, ਉਹਦੇ ਥਰੂ ਅਸੀਂ ਇਹ ਕਰ ਰਹੇ ਹਾਂ, ਟੋਲ ਪਲਾਜ਼ੇ ਫ੍ਰੀ ਕਰ ਰਹੇ ਹਾਂ। ਬਾਕੀ ਕੋਸ਼ਿਸ਼ ਸਾਡੀ ਜਾਰੀ ਆ, ਗਵਰਨਮੈਂਟ ਨੂੰ ਮੰਨਣਾ ਪਏਗਾ ਕਿਸੇ ਦਿਨ ਆ ਕੇ। ਅਸੀਂ ਦਿੱਲੀ ਵਿੱਚ ਰਹਿ ਕੇ, ਸਵਾ ਸਾਲ ਰਹਿ ਕੇ ਉੱਥੇ ਅਸੀਂ ਦਿੱਲੀ ਨੂੰ ਝੁਕਾਇਆ, ਇਸੇ ਤਰ੍ਹਾਂ ਅਸੀਂ ਇਹ ਵੀ ਬੰਦੀ ਸਿੰਘਾਂ ਨੂੰ ਵੀ ਰਿਹਾਈ ਕਰਾ ਕੇ ਹਟਾਂਗੇ। ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਇਹ ਬੰਦੀ ਸਿੰਘਾਂ ਨੂੰ ਰਿਹਾਈ ਲਈ ਲੜਦੇ ਰਹੀਏ। ਜਦੋਂ ਤੱਕ ਉਹ ਨਹੀਂ ਉਹਨਾਂ ਨੂੰ ਰਿਹਾ ਕਰਦੇ, ਅਸੀਂ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸੰਯੁਕਤ ਕੌਮੀ ਇਨਸਾਫ ਮੋਰਚੇ ਦਾ ਆਖਣਾ ਹੈ ਕਿ ਜਦ ਤੱਕ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਤਦ ਤੱਕ ਇਸੇ ਤਰ੍ਹਾਂ ਇਹ ਰੋਸ ਧਰਨੇ ਪੰਜਾਬ ਭਰ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਦਿੰਦੇ ਰਹਿਣਗੇ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਕਾਲ ਦਿੱਤੀ ਗਈ ਸੀ, ਅੱਜ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਹੋਵੇ, ਚਾਹੇ ਪੰਜਾਬ ਦੇ ਹੋਰ 13 ਟੋਲ ਪਲਾਜ਼ੇ ਹੋਣ, ਸਾਰੇ ਟੋਲ ਪਲਾਜ਼ਿਆਂ ਤੇ ਕੌਮੀ ਇਨਸਾਫ ਮੋਰਚਾ ਦੇ ਆਗੂ ਡਟ ਗਏ ਨੇ ਔਰ ਇਸ ਟੋਲ ਪਲਾਜ਼ੇ ਨੂੰ, ਲਾਡੋਵਾਲ ਟੋਲ ਪਲਾਜ਼ੇ ਨੂੰ ਫ੍ਰੀ ਕੀਤਾ ਗਿਆ। ਮੈਂ ਦੁਬਾਰਾ ਫੇਰ ਹਾਜ਼ਰ ਹੋਵਾਂਗਾ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ। ਇਸ ਖਬਰ ਦੀ ਜਾਣਕਾਰੀ ਤੁਹਾਨੂੰ ਪਲ ਪਲ ਦੀ ਦਿੰਦਾ ਰਵਾਂਗਾ, ਕਿਉਂਕਿ 2 ਵਜੇ ਤੱਕ ਇਹ ਟੋਲ ਪਲਾਜ਼ਾ ਫ੍ਰੀ ਹੈ। ਪੂਰੇ ਪੰਜਾਬ ਭਰ ਦੇ 13 ਟੋਲ ਪਲਾਜ਼ੇ ਫ੍ਰੀ ਹੈ। ਮੇਰਾ ਕੈਮਰਾਮੈਨ ਗੁਰਦੇਵ ਅਤੇ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।